ਬੰਗਲਾਦੇਸ਼ ਵਿੱਚ ਬਦਲ ਰਹੇ ਰਾਜਨੀਤਿਕ ਹਾਲਾਤਾਂ ਦੇ ਕਾਰਨ ਮਹਿਲਾਵਾਂ ਦੀ ਆਜ਼ਾਦੀ 'ਤੇ ਨਕਾਰਾਤਮਕ ਪ੍ਰਭਾਵ ਪੈ ਰਿਹਾ ਹੈ। ਕੱਟੜਪੰਥੀ ਸੋਚ ਦੇ ਵਧਦੇ ਪ੍ਰਭਾਵ ਦੇ ਕਾਰਨ ਬੰਗਲਾਦੇਸ਼ ਵਿੱਚ ਮਹਿਲਾਵਾਂ ਨੂੰ ਰਵਾਇਤੀ ਨਿਯਮਾਂ ਅਨੁਸਾਰ ਜਿਊਣ ਲਈ ਦਬਾਅ ਪਾਉਣ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਦੇ ਕਾਰਨ ਕਈ ਮਹਿਲਾਵਾਂ ਆਪਣੇ ਹੱਕਾਂ ਦੀ ਰੱਖਿਆ ਲਈ ਡਟ ਕੇ ਖੜੀਆਂ ਹਨ। ਦਿ ਨਿਊ ਇੰਡੀਅਨ ਐਕਸਪ੍ਰੈਸ ਦੀ ਸੀਨੀਅਰ ਐਡੀਟਰ ਯਸ਼ੀ ਸੈਲੀ ਨੇ ਇਹਦੇ ਉੱਤੇ ਇੱਕ ਰਿਪੋਰਟ ਨਸ਼ਰ ਕੀਤੀ ਹੈ ਔਰ ਇਹ ਸਮਝਿਆ ਜਾ ਰਿਹਾ ਹੈ ਕਿ ਬੰਗਲਾਦੇਸ਼ ਵਿੱਚ ਮਹਿਲਾਵਾਂ ਦੇ ਹੱਕਾਂ ਦੇ ਸੰਦਰਭ ਵਿੱਚ ਹਾਲਾਤ ਇਰਾਨ ਤੇ ਅਫਗਾਨਿਸਤਾਨ ਵਰਗੇ ਤੇ ਨਹੀਂ ਹੋਏ ਹਨ, ਪਰ ਮਹਿਲਾਵਾਂ ਦੇ ਉੱਪਰ ਇਸ ਸਿਆਸੀ ਉਥਲ-ਪੁਥਲ ਦਾ ਪ੍ਰਭਾਵ ਜ਼ਰੂਰ ਨਜ਼ਰ ਆ ਰਿਹਾ ਹੈ। ਇਸ ਬਾਰੇ ਅਸੀਂ ਯਸ਼ੀ ਸੈਲੀ ਨਾਲ ਗੱਲ ਕੀਤੀ। ਯਸ਼ੀ, ਬੰਗਲਾਦੇਸ਼ ਵਿੱਚ ਜਿਹੜੇ ਜਿਸ ਤਰੀਕੇ ਹਾਲਾਤ ਬਦਲਦੇ ਜਾ ਰਹੇ ਨੇ, ਉੱਥੇ ਦੇ ਮਹਿਲਾਵਾਂ ਦੇ ਉੱਤੇ ਇਹਦਾ ਕੀ ਅਸਰ ਪੈ ਰਿਹਾ ਹੈ?
4 ਅਗਸਤ ਤੋਂ ਜਦੋਂ ਤੋਂ ਸਰਕਾਰ ਬਦਲੀ ਹੈ ਬੰਗਲਾਦੇਸ਼, ਜਿਹੜਾ ਰੈਵੋਲਿਊਸ਼ਨ ਆਇਆ, ਕਹਿੰਦੇ ਨੇ ਸਟੂਡੈਂਟ ਲੈਡ ਰੈਵੋਲਿਊਸ਼ਨ, ਉਹਦਾ ਸਭ ਤੋਂ ਜ਼ਿਆਦਾ ਖਾਮਿਆਜ਼ਾ ਜਿਨ੍ਹਾਂ ਨੇ ਭੁਗਤਿਆ ਉਹ ਹੈ ਲੜਕੀਆਂ, ਜਨਾਨੀਆਂ, ਔਰਤਾਂ, ਕਿਉਂਕਿ ਉਹਨਾਂ ਦੇ ਉੱਤੇ ਬਹੁਤ ਸਾਰੀ ਹੁਣ ਰਿਸਟ੍ਰਿਕਸ਼ਨਸ ਲਾਗੂ ਕਰਨੀਆਂ ਸ਼ੁਰੂ ਕਰਤੀਆਂ ਨੇ। ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਕੰਜ਼ਰਵੇਟਿਵਲੀ ਡਰੈਸ ਕਰੋ, ਵੈਸਟਰਨ ਕੱਪੜੇ ਪਹਿਨਣ ਲਈ। ਅਗਰ ਲੋਕੀ ਕੁੜੀਆਂ ਬਾਹਰ ਜਾਂਦੀਆਂ ਨੇ ਤੇ ਉਹਨਾਂ ਨੂੰ ਛੇੜਛਾੜ ਕਰਦੇ ਨੇ, ਮੁੰਡੇ ਤੰਗ ਕਰਦੇ ਨੇ। ਛੋਟੀਆਂ ਕੁੜੀਆਂ ਜਿਹੜੀਆਂ ਟੀਨੇਜ ਇਅਰਸ 'ਚ ਹੈ, ਉਹਨਾਂ ਨੂੰ ਵੀ ਬਹੁਤ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਤੁਸੀਂ ਹਿਜਾਬ ਪਾਓ, ਆਪਣਾ ਚਿਹਰਾ ਢੱਕੋ। ਤੇ ਕੁਛ ਨਾ ਕੁਛ ਸਾਰਾ ਜਿਹੜਾ ਮਾਹੌਲ ਹੈ, ਉਹ ਇੰਡੀਕੇਟ ਕਰਦਾ ਹੈ ਕਿ ਇਹ ਰੈਡੀਕਲਿਜ਼ਮ ਦੀ ਤਰਫ ਵੱਧ ਰਿਹਾ ਹੈ। ਐਂਡ ਜਨਾਨੀਆਂ ਚਾਹੁੰਦੀਆਂ ਨੇ ਕਿ ਉਹ ਇਹਦੇ ਅਗੇਂਸਟ ਪ੍ਰੋਟੈਸਟ ਕਰਨ ਤੇ ਉਹ ਕਹਿੰਦੀਆਂ ਨੇ ਕਿ ਅਸੀਂ ਕਨਫਰਮ ਨਹੀਂ ਕਰਨਾ ਇਸ ਚੀਜ਼ ਲਈ, ਲੇਕਿਨ ਕਿੰਨੀ ਦੇਰ ਤੱਕ ਕਰ ਸਕਦੇ, ਇਹ ਵਕਤ ਹੀ ਬਤਾਏਗਾ।
ਤੁਸੀਂ ਉੱਥੇ ਕੁਝ ਲੋਕਾਂ ਨਾਲ ਗੱਲ ਵੀ ਕੀਤੀ, ਉਹ ਕਿਸ ਗੱਲ ਤੋਂ ਚਿੰਤਤ ਹਨ?
ਮੈਂ ਹਾਲ 'ਚ ਹੀ ਬੰਗਲਾਦੇਸ਼ ਦੀ ਕੁਝ ਲੇਡੀ ਜਿਹੜੇ ਰਾਈਟਰਸ ਨੇ, ਉਹਨਾਂ ਦੇ ਨਾਲ ਮੇਰੀ ਪਰਸਨਲ ਟਾਕ ਹੋਈ ਤੇ ਉਹ ਕਹਿੰਦੀਆਂ ਸੀ ਕਿ ਸਾਡੇ ਜਿਹੜਾ ਮਾਹੌਲ ਹੈ ਉਹ ਬਹੁਤ ਲਿਬਰਲ ਹੈ, ਅਸੀਂ ਜੋ ਮਰਜ਼ੀ ਜਿਸ ਤਰ੍ਹਾਂ ਚਾਹੁੰਦੇ ਹਾਂ ਉਸ ਤਰ੍ਹਾਂ ਕੱਪੜੇ ਪਾ ਸਕਦੇ ਹਾਂ, ਵੈਸਟਰਨ ਕੱਪੜੇ ਪਾ ਕੇ ਅਸੀਂ ਦਫ਼ਤਰ ਵੀ ਜਾਂਦੇ ਹਾਂ, ਸਭ ਕੁਝ ਹੁੰਦਾ ਹੈ, ਪਰ ਹੁਣ ਸਾਨੂੰ ਡਰ ਲੱਗਦਾ ਹੈ। ਇੱਕ ਜਨਾਨੀ ਜਿਹਦੇ ਬਾਰੇ ਚ ਮੈਂ ਲਿਖਿਆ ਵੀ ਹੋਈ ਹੈ, ਉਹਦੀ ਧੀ ਹੈਗੀ ਹੈ 13-14 ਸਾਲ ਦੀ, ਤੇ ਉਹ ਕਹਿੰਦੀ ਕਿ ਸਕੂਲ ਦੀ ਜਿਹੜੀਆਂ ਕੁੜੀਆਂ ਨੇ ਉਹ ਸਾਰੇ ਪ੍ਰੈਸ਼ਰਾਈਜ਼ ਕਰਦੀਆਂ ਨੇ ਕਿ ਸਾਨੂੰ ਨਾ ਸਿਰ ਢੱਕਣਾ ਸ਼ੁਰੂ ਕਰ ਦੇਣਾ ਚਾਹੀਦਾ, ਨਹੀਂ ਤੇ ਇਹ ਨਾ ਹੋਣ ਕਿ ਗਲੀ ਦੇ ਮੁੰਡੇ ਜਿਹੜੇ ਨੇ ਤੰਗ ਕਰਨਗੇ। ਇਹ ਬਾਨੋ ਜਿਹੜੀ ਹੈ ਉਹ ਕਹਿੰਦੀ ਹੈ ਚਾਹੇ ਮੈਂ ਮਰ ਜਾਵਾਂਗੀ, ਮੈਂ ਜਿਸ ਤਰ੍ਹਾਂ ਰਹਿੰਦੀ ਹਾਂ ਉਸ ਤਰ੍ਹਾਂ ਹੀ ਰਵਾਂਗੀ। ਲੇਕਿਨ ਕੀ ਬਾਨੋ ਸਕਸੈਸਫੁਲ ਹੋਏਗੀ? ਕੀ ਰੈਡੀਕਲ ਐਲੀਮੈਂਟਸ ਨੂੰ ਉਹ ਕਾਮਯਾਬੀ ਨਾਲ ਪਿੱਛੇ ਕਰ ਸਕੇਗੀ, ਜਾਂ ਬੰਗਲਾਦੇਸ਼ ਇੱਕ ਹੋਰ ਰੈਵੋਲਿਊਸ਼ਨ ਆਏਗਾ ਜਿਹਦੇ ਵਿੱਚ ਜਿਸ ਤਰ੍ਹਾਂ ਦੀ ਪਹਿਲੀ ਸਰਕਾਰ ਸੀ, ਟੋਲਰੈਂਟ ਸੀ, ਉਸੇ ਤਰ੍ਹਾਂ ਦਾ ਫਿਰ ਤੋਂ ਮਾਹੌਲ ਬਣੇਗਾ? ਇਹ ਟਾਈਮ ਹੀ ਦੱਸੇਗਾ।
ਮੀਡੀਆ ਵਿੱਚ ਇਸ ਗੱਲ ਦਾ ਕਾਫੀ ਜ਼ਿਕਰ ਆ ਰਿਹਾ ਹੈ ਕਿ ਬੰਗਲਾਦੇਸ਼ ਦੇ ਵਿੱਚ ਕੱਟੜਪੰਥੀਆਂ ਦਾ ਰੁਆਬ ਵੱਧਦਾ ਜਾ ਰਿਹਾ ਹੈ।
ਬੰਗਲਾਦੇਸ਼ ਦੀ ਜਿਹੜੀ ਨਵੀਂ ਸਰਕਾਰ ਆਈ ਹੈ, ਉਹਨਾਂ ਦਾ ਟਿਲਟ ਜਮਾਤ ਇਸਲਾਮੀ, ਹਿਜ਼ਬੁਲ ਤਾਹਿਰੀਰ, ਇਹਨਾਂ ਦੇ ਵੱਲ ਹੈਗਾ ਹੀ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਜਦ ਤੋਂ 5th ਅਗਸਤ ਦੀ ਸਰਕਾਰ ਬਦਲੀ, ਸ਼ੇਖ ਹਸੀਨਾ ਇੰਡੀਆ ਆ ਗਈ, ਉਹਦੇ ਬਾਅਦ ਬੜੀ ਉਥਲ-ਪੁਥਲ ਹੋਈ ਹੈ, ਹੁਣੇ ਤੱਕ ਉਹ ਚੱਲ ਰਿਹਾ। ਕਹਿੰਦੇ ਸੀ ਕਿ ਸਟੂਡੈਂਟ ਲੈਡ ਰੈਵੋਲੂਸ਼ਨ ਹੈ, ਬਟ ਅਗਰ ਦੇਖਿਆ ਜਾਏ ਤੇ ਬਹੁਤ ਕੁਝ ਐਸਾ ਹੋ ਰਿਹਾ ਜੋ ਨਹੀਂ ਹੋਣਾ ਚਾਹੀਦਾ। ਹਿੰਦੂਜ਼, ਬੁੱਧਿਸਟ ਜਿਹੜੇ ਮਾਈਨੋਰਿਟੀਜ਼ ਹੈ, ਉਹਨਾਂ ਦੇ ਉੱਤੇ ਬੜੀ ਅਟਰੋਸਿਟੀਜ਼ ਹੋਈਆਂ ਜਾ ਰਹੀਆਂ ਨੇ। ਉਹਨਾਂ ਨੂੰ ਕਹਿੰਦੇ ਨੇ, ਇਸ ਵਾਰੀ ਜਦੋਂ ਦੁਰਗਾ ਪੂਜਾ ਹੋਈ, ਉਹਨਾਂ ਨੇ ਲਾਊਡ ਸਪੀਕਰ ਨਹੀਂ ਲਾਉਣ ਦਿੱਤੇ, ਕਹਿ ਕੇ ਕਿ ਵੀ ਇਹਦੇ ਨਾਲ ਬਾਕੀ ਦਾ ਮਾਹੌਲ ਡਿਸਟਰਬ ਹੁੰਦਾ ਹੈ। ਤੇ ਰੈਡੀਕਲਿਜ਼ਮ ਤੇ ਦਾ ਐਲੀਮੈਂਟ ਤੇ ਆਲਰੇਡੀ ਵੜ ਚੁੱਕਾ ਹੈ ਬੰਗਲਾਦੇਸ਼। ਸਵਾਲ ਹੁਣ ਇਹ ਹੈ ਕਿ ਹਾਲਾਂਕਿ ਯੂਨੁਸ ਲੈਡ ਸਰਕਾਰ ਨੇ ਕਿਹਾ ਹੈ ਕਿ ਅਗਲੇ 25 ਦੇ ਐਂਡ ਜਾਂ 26 ਦੇ ਸ਼ੁਰੂਆਤ 'ਚ ਉਹ ਇਲੈਕਸ਼ਨਸ ਕਰਾ ਦੇਣਗੇ, ਪਰ ਤਦ ਤੱਕ ਕੀ ਹਾਲ ਹੁੰਦਾ ਹੈ ਲੋਕਾਂ ਨੂੰ ਪਤਾ ਨਹੀਂ। ਲੋਕੀ ਡਰੇ ਹੋਏ ਨੇ, ਲੋਕੀ ਕਨਫਿਊਜ਼ ਨੇ। ਮੇਰੇ ਬੰਗਲਾਦੇਸ਼ ਤੋਂ ਆਏ ਹੋਏ ਮਤਲਬ ਜਾਣ ਪਹਿਚਾਣ ਦੇ ਤੇ ਲੋਕਾਂ ਦੇ ਨਾਲ ਗੱਲ ਹੋਈ ਹੈ, ਜਿਹੜੇ ਆਦਮੀ ਵੀ ਨੇ ਉਹ ਵੀ ਦਹਿਸ਼ਤ 'ਚ ਨੇ। ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਆਪਣੇ ਪਰਿਵਾਰ ਨੂੰ, ਪਰਿਵਾਰ ਦੀਆਂ ਔਰਤਾਂ ਨੂੰ ਤੇ ਆਪਣੇ ਆਪ ਨੂੰ ਕਿਸ ਤਰ੍ਹਾਂ ਸਾਂਭਣ ਇਸ ਸਿਚੁਏਸ਼ਨ 'ਚ।
ਯਸ਼ੀ, ਕੀ ਤੁਹਾਨੂੰ ਲੱਗਦਾ ਹੈ ਕਿ ਜੋ ਹਾਲਾਤ ਚੱਲ ਰਹੇ ਨੇ ਬੰਗਲਾਦੇਸ਼ ਵਿੱਚ, ਉਸ ਨੂੰ ਦੇਖਦੇ ਹੋਏ ਕੀ ਔਰਤਾਂ ਦੀ ਆਜ਼ਾਦੀ ਨੂੰ ਲੈ ਕੇ ਉਹਨਾਂ ਨੂੰ ਲੰਬਾ ਸੰਘਰਸ਼ ਕਰਨਾ ਪੈ ਸਕਦਾ ਹੈ?
ਅੱਜ ਦੇ ਕੱਲ ਦੇ ਟਾਈਮ ਦੀ ਅਗਰ ਗੱਲ ਕਰੀਏ ਤੇ ਹਾਂ, ਹਾਲਾਤ ਕਾਫੀ ਖਰਾਬ ਨੇ ਬੰਗਲਾਦੇਸ਼। ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਉੱਥੇ ਬੜੀ ਕਨਫਿਊਜ਼ਨ ਹੈ। ਔਰਤਾਂ ਜਿਹੜੀਆਂ ਨੇ ਉਹ ਚਾਹੁੰਦੀਆਂ ਨੇ ਕਿ ਆਪਣੇ ਹਕੂਕ ਲਈ ਲੜੀਏ, ਪਰ ਉਹ ਕਰ ਸਕਣਗੇ ਕਿ ਨਹੀਂ। ਇੱਕ ਰਾਈਟਰ ਜਿਹੜੇ ਦੇ ਨਾਲ ਮੇਰੀ ਭੇਂਟ ਹੋਈ ਸੀ, ਉਹ ਕਹਿ ਰਹੇ ਸੀ ਕਿ ਜਿਹੜਾ ਗਾਰਮੈਂਟ ਇੰਡਸਟਰੀ ਹੈ ਉਹ ਸਭ ਤੋਂ ਵੱਡਾ ਐਕਸਪੋਰਟ ਕਰਦਾ ਹੈ ਬੰਗਲਾਦੇਸ਼ ਤੋਂ, ਔਰ ਜ਼ਿਆਦਾਤਰ ਔਰਤਾਂ ਹੀ ਨੇ ਜਿਹੜੀਆਂ ਉੱਥੇ ਕੰਮ ਕਰਦੀਆਂ ਨੇ। ਹਲੇ ਤੱਕ ਤੇ ਔਰਤਾਂ ਉੱਥੇ ਨਕਾਬ, ਹਿਜਾਬ ਨਹੀਂ ਪਾ ਰਹੀਆਂ ਨੇ, ਪਰ ਹੋ ਸਕਦਾ ਹੈ ਆਉਣ ਵਾਲੇ ਵੇਲੇ 'ਚ ਉਹਨਾਂ ਨੂੰ ਰੋਜ਼ਗਾਰ ਦੇ ਚੱਕਰ 'ਚ ਇਹ ਨਿਯਮ ਦਾ ਪਾਲਨ ਕਰਨਾ ਪਏ। ਕੀ ਹੋਏਗਾ ਕੋਈ ਨਹੀਂ ਜਾਣਦਾ, ਲੇਕਿਨ ਖੁਸ਼ ਕੋਈ ਨਹੀਂ ਹੈ, ਖਾਸ ਕਰਕੇ ਔਰਤਾਂ ਬੰਗਲਾਦੇਸ਼ 'ਚ।
ਬੰਗਲਾਦੇਸ਼ ਵਿੱਚ ਰਾਜਨੀਤਿਕ ਉਥਲ-ਪੁਥਲ ਹੋਣ ਤੋਂ ਬਾਅਦ ਉੱਥੇ ਹਾਲਾਤ ਵੀ ਲਗਾਤਾਰ ਬਦਲਦੇ ਜਾ ਰਹੇ ਹਨ, ਲੇਕਿਨ ਬੰਗਲਾਦੇਸ਼ ਵਿੱਚ ਬਦਲਦੇ ਹਾਲਾਤਾਂ ਦੇ ਬਾਵਜੂਦ ਕੁਝ ਮਹਿਲਾ ਸੰਗਠਨ ਆਪਣੇ ਹੱਕਾਂ ਦੀ ਰੱਖਿਆ ਲਈ ਲੜਾਈ ਜਾਰੀ ਰੱਖ ਰਹੀਆਂ ਹਨ।